ਸਤਿ ਸ਼੍ਰੀ ਅਕਾਲ ਜੀ। ਮੌਸਮ ਦੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। 3 ਅਤੇ 4 ਮਈ ਨੂੰ ਅਗਲੇ 2 ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਸਵੇਰ ਵੇਲੇ ਮੌਸਮ ਠੀਕ ਠਾਕ ਰਹੇਗਾ। ਕੁਝ ਪੂਰਬੀ ਹਿੱਸਿਆਂ ਦੇ ਵਿੱਚ ਆਪਾਂ ਨੂੰ ਆਸ-ਪਾਸ ਖਾਸ ਪ੍ਰਭਾਵ ਨਹੀਂ ਦੇਖਣ ਨੂੰ ਮਿਲੇਗਾ, ਮੌਸਮ ਠੀਕ ਠਾਕ ਰਹੇਗਾ। ਮੌਸਮ ਤਕਰੀਬਨ ਸਵੇਰ ਵੇਲੇ ਹਵਾ ਥੋੜ੍ਹੀ ਜਿਹੀ ਸ਼ਾਂਤ ਰਹੇਗੀ। ਅਗਲੇ 2-3 ਘੰਟਿਆਂ ਦੇ ਵਿੱਚ ਦੱਖਣ ਪੂਰਬ ਤੋਂ ਹਵਾ ਦੀਆਂ ਗਤੀਵਿਧੀਆਂ ਦੇ ਵਿੱਚ ਹਲਕਾ ਫੁਲਕਾ ਵਾਧਾ ਦੇਖਣ ਨੂੰ ਮਿਲ ਸਕਦਾ ਹੈ। 8 ਤੋਂ ਲੈ ਕੇ 15 ਕਿਲੋਮੀਟਰ ਦੇ ਹਿਸਾਬ ਨਾਲ ਵੱਖ-ਵੱਖ ਹਿੱਸਿਆਂ ਦੇ ਵਿੱਚ ਦੱਖਣ ਪੂਰਬ ਦੀਆਂ ਹਵਾਵਾਂ ਦੇਖਣ ਨੂੰ ਮਿਲਣਗੀਆਂ। ਬਾਅਦ ਦੁਪਹਿਰ ਤੋਂ ਹਵਾਵਾਂ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਠੱਲ ਦੇਖਣ ਨੂੰ ਮਿਲੇਗਾ। ਹੁਮਸ ਵਰਗਾ ਮਾਹੌਲ, ਗੁੰਮ ਵਰਗਾ ਮਾਹੌਲ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਦੁਪਹਿਰ ਤੋਂ ਬਾਅਦ। ਉਸ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਏਗਾ। ਸਾਰਾ ਦਿਨ ਟੈਂਪਰੇਚਰ ਜੇਕਰ 40 ਡਿਗਰੀ ਪਲੱਸ ਰਹਿੰਦਾ ਹੈ ਤਾਂ ਜਿਸ ਦੇ ਸਿੱਟੇ ਆਪਾਂ ਨੂੰ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਏਗਾ ਅਤੇ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ। ਧੂੜ ਭਰੀ ਹਵਾ, ਛਿੱਟੇ ਛਰਾਟੇ ਕੁਝ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਹਨ। ਜੇਕਰ ਆਪਾਂ ਗੱਲ ਕਰੀਏ ਤਾਂ ਜ਼ਿਲ੍ਹੇਵਾਰ ਅਪਡੇਟ ਦੀ ਗੱਲ ਕਰੀਏ, ਉੱਤਰ ਪੱਛਮ ਪੂਰਬੀ ਹਿੱਸਾ ਹੋ ਗਿਆ, ਉੱਤਰ ਪੂਰਬੀ ਹਿੱਸਾ ਹੋ ਗਿਆ, ਮਾਝੇ ਦੇ ਕੁਝ ਹਿੱਸੇ, ਦੁਆਬੇ ਦੇ ਹੋ ਗਏ, ਚੰਡੀਗੜ੍ਹ ਸਾਈਡ ਦਾ ਮੋਹਾਲੀ ਦਾ ਏਰੀਆ ਹੋ ਗਿਆ, ਲੁਧਿਆਣਾ ਨੰਗਲ ਦੇ ਕੁਝ ਇਲਾਕੇ ਹੋ ਗਏ, ਲੁਧਿਆਣੇ ਦੇ ਪੂਰਬੀ ਹਿੱਸੇ ਹੋ ਗਏ, ਫਤਿਹਗੜ੍ਹ ਸਾਹਿਬ ਹੋ ਗਿਆ, ਜਲੰਧਰ ਦੇ ਕੁਝ ਹਿੱਸੇ ਹੋ ਗਏ, ਕਪੂਰਥਲਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ। ਇਹਨਾਂ ਖੇਤਰਾਂ ਦੇ ਵਿੱਚ, ਮਾਝੇ ਦੇ ਖੇਤਰਾਂ ਦੇ ਵਿੱਚ ਆਪਾਂ ਨੂੰ ਸੰਭਾਵਨਾ ਬਣ ਸਕਦੀ ਹੈ। ਦੁਪਹਿਰ ਤੋਂ ਬਾਅਦ ਸ਼ਾਮ ਦੇ ਆਸ-ਪਾਸ ਮੌਸਮ ਦੇ ਵਿੱਚ ਹਲਚਲ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, ਦੱਖਣ ਪੱਛਮੀ ਹਿੱਸਾ ਹੋ ਗਿਆ, ਛੋਟੀਆਂ ਮੋਟੀਆਂ ਕਾਰਵਾਈਆਂ ਦੇਰ ਸ਼ਾਮ ਤੱਕ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਹਨ। ਧੰਨਵਾਦ ਜੀ।